ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੁਰਿ ਆਓ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਹੀਦੀ ਪੁਰਬ ਅਤੇ ਤੀਸਰੇ ਘੁੱਲੂਘਾਰੇ ਨੂੰ ਮਨਾ ਰਹੇ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤਾਂ ਭਾਈ ਸਾਹਿਬ ਇੰਨੀ ਉੱਚੀ ਸੁਰ ਵਿੱਚ ਤੇ ਇੰਨੇ ਵਧੀਆ ਤਾਲ ਦੇ ਵਿੱਚ ਗਾ ਕੇ ਗਏ ਨੇ, ਤੇ ਉਹਨਾਂ ਤੋਂ ਬਾਅਦ ਸੂਰਜ ਨੂੰ ਦੀਵਾ ਦਿਖਾਉਣ ਵਾਲੀ ਗੱਲ ਹੀ ਆ, ਹਿੰਮਤ ਤਾਂ ਪੈਂਦੀ ਨਹੀਂ, ਪਰ ਗੁਰੂ ਮਹਾਰਾਜ ਕਿਰਪਾ ਕਰੇ ਜੋ ਬੋਲ ਨਿਕਲਣ ਗੁਰਮਤਿ ਦੇ ਅਨੁਕੂਲ ਤੇ ਗੁਰਬਾਣੀ ਅਨੁਸਾਰ ਹੋਣ। ਆਪ ਜੀ ਵੀ ਅਸ਼ੀਰਵਾਦ ਬਖਸ਼ਿਓ। ਸਭ ਤੋਂ ਪਹਿਲਾਂ ਤਾਂ ਮੈਂ ਪ੍ਰਸੰਗ ਸ਼ੁਰੂ ਕਰਾਂਗਾ ਸ਼ਹੀਦੀ ਗੁਰੂ ਅਰਜਨ ਦੇਵ ਜੀ ਦੀ, ਜੋ ਕਿ ਕਿਤਾਬ ਵਿੱਚ ਵੀ ਸਭ ਤੋਂ ਪ੍ਰਮੁੱਖ ਪਹਿਲੇ ਨੰਬਰ ਤੇ ਉਹ ਕਵਿਤਾ ਹੈ। ਤੱਤੀ ਤਵੀ ਤੇ ਗੁਰੂ ਅਰਜਨ ਬੈਠੇ, ਤਪਦੇ ਹਿਰਦੇ ਠਾਰਨ ਨੂੰ। ਨੀਹਾਂ ਵਿੱਚ ਪਾ ਤਨ ਦੀ ਚਰਬੀ, ਸਿੱਖੀ ਮੈਲ ਉਸਾਰਨ ਨੂੰ। ਹੁੰਦੇ ਜ਼ੁਲਮ ਮਾਸੂਮਾਂ ਉੱਤੇ, ਪੇਸ਼ ਕਿਸੇ ਦੀ ਨਾ ਜਾਂਦੀ ਸੀ। ਸੁਣਦਾ ਨਾ ਫਰਿਆਦਾਂ ਕੋਈ, ਵਾੜ ਖੇਤ ਨੂੰ ਖਾਂਦੀ ਸੀ। ਗੁਰੂ ਨਾਨਕ ਦੀ ਸਿੱਖੀ ਤੁਰ ਪਈ ਦੁੱਖ ਨਿਵਾਰਨ ਨੂੰ। ਤੱਤੀ ਤਵੀ ਤੇ ਗੁਰੂ ਅਰਜਨ ਬੈਠੇ, ਤਪਦੇ ਹਿਰਦੇ ਠਾਰਨ ਨੂੰ। ਜਬਰ ਜ਼ੁਲਮ ਤੋਂ ਡਰਦੀ ਕੰਬਦੀ ਖਲਕਤ ਸਾਰੀ ਸੀ। ਸੱਚ ਭਾਲਿਆ ਨਹੀਂ ਸੀ ਲੱਭਦਾ, ਝੂਠੀ ਰੈਣ ਪਸਾਰੀ ਸੀ। ਲੱਗੇ ਦੇਣ ਸ਼ਹਾਦਤ ਸਤਿਗੁਰੂ, ਸੱਤ ਦਾ ਸੱਚ ਦਾ ਸੂਰਜ ਚਾੜਨ ਨੂੰ। ਤੱਤੀ ਤਵੀ ਤੇ ਗੁਰੂ ਅਰਜਨ ਬੈਠੇ, ਤਪਦੇ ਹਿਰਦੇ ਠਾਰਨ ਨੂੰ। ਨੀਹਾਂ ਵਿੱਚ ਪਾ ਤਨ ਦੀ ਚਰਬੀ, ਸਿੱਖੀ ਮੈਲ ਉਸਾਰਨ ਨੂੰ। ਥੱਲੇ ਮੱਚਦੀ ਅੱਗ ਕਹਿਰ ਦੀ, ਨੂਰ ਚਿਹਰੇ ਤੇ ਚੜ੍ਹਦਾ ਸੀ। ਸੀਸ ਤੇ ਪੈਂਦਾ ਤੱਤਾ ਰੇਤਾ, ਮੁਖ ਤਾਂ ਬਾਣੀ ਪੜ੍ਹਦਾ ਸੀ। ਸਬਰ ਸਿਦਕ ਤੇ ਸੰਜਮ ਦੀ ਕੀਤਾ ਪੇਸ਼ ਉਦਾਹਰਨ ਨੂੰ। ਤੱਤੀ ਤਵੀ ਤੇ ਗੁਰੂ ਅਰਜਨ ਬੈਠੇ, ਤਪਦੇ ਹਿਰਦੇ ਠਾਰਨ ਨੂੰ।
ਮੀਆਂ ਮੀਰ ਕੁਰਲਾਇਆ, ਜਿਵੇਂ ਅਸਮਾਨ ਟਕਰਾ ਦਿਆਂਗਾ। ਹੁਕਮ ਹੋਵੇ ਤਾਂ ਸੱਚੇ ਪਾਤਸ਼ਾਹ ਦਿੱਲੀ ਲਾਹੌਰ ਪੜਾ ਦਿਆਂਗਾ। ਸਿੱਖੀ ਪੱਕੀ ਹੋ ਜਾਏ ਸਾਈਂ ਜੀ, ਤਾਈਓ ਪੇਸ਼ ਕੀਤਾ ਤਨ ਸਾੜਨ ਨੂੰ। ਤੱਤੀ ਤਵੀ ਤੇ ਗੁਰੂ ਅਰਜਨ ਬੈਠੇ ਤਪਦੇ ਹਿਰਦੇ ਠਾਰਨ ਨੂੰ। ਤੱਕ ਕਹਿਰ ਨੂੰ ਸੂਰਜ ਡਰਦਾ ਬੱਦਲਾਂ ਓਹਲੇ ਹੋ ਗਿਆ ਸੀ। ਧਰਤੀ ਕੰਬਣ ਲੱਗੀ, ਅਸਮਾਨ ਵੀ ਗਮ ਵਿੱਚ ਰੋ ਪਿਆ ਸੀ। ਬ੍ਰਹਮਾ ਵਿਸ਼ਨੂੰ ਲੱਭਦੇ ਫਿਰਦੇ ਇਸ ਕਹਿਰ ਦੇ ਕਾਰਨ ਨੂੰ। ਤੱਤੀ ਤਵੀ ਤੇ ਗੁਰੂ ਅਰਜਨ ਬੈਠੇ ਤਪਦੇ ਹਿਰਦੇ ਠਾਰਨ ਨੂੰ। ਜਿਸਮ ਹੋ ਗਿਆ ਛਾਲੇ ਛਾਲੇ, ਮਨ ਦੀ ਬਿਰਤੀ ਟੁੱਟੀ ਨਾ। ਬਦੀ ਹਾਰ ਗਈ ਨੇਕੀ ਕੋਲੋਂ, ਜੋਗਾ ਸਿੰਘਾ ਗੱਲ ਅਜੇ ਵੀ ਮੁੱਕੀ ਨਾ। ਰਾਵੀ ਦੇ ਵਿੱਚ ਡੁਬਕੀ ਲਾਈ ਡੁੱਬਦੇ ਬੇੜੇ ਤਾਰਨ ਨੂੰ। ਤੱਤੀ ਤਵੀ ਤੇ ਗੁਰੂ ਅਰਜਨ ਬੈਠੇ ਤਪਦੇ ਹਿਰਦੇ ਠਾਰਨ ਨੂੰ। ਨੀਹਾਂ ਵਿੱਚ ਪਾ ਤਨ ਦੀ ਚਰਬੀ, ਸਿੱਖੀ ਮੈਲ ਉਸਾਰਨ ਨੂੰ।